ਜਗ੍ਹਾ ਜਿਹੜੀ ਹੈਗੀ ਹੈ Ludhiana ਦੇ ਮਿਹਰਬਾਨ ਇਲਾਕੇ ਨੂੰ ਪੈਂਦੀ ਹੈ ਤੇ ਪਿੰਡ ਬਲੀਏਵਾਲ ਦੇ ਚੌਂਤੇ ਦੇ ਵਿੱਚ ਜਿਹੜੀ ਲਗਾਤਾਰ ਮਾਈਨਿੰਗ ਹੋ ਰਹੀ ਹੈ, ਮਾਈਨਿੰਗ ਅਫਸਰਾਂ ਦੀ ਅੱਖ ਕਿਉਂ ਬੰਦ ਹੈ?
ਬਾਈ ਜੀ, ਜਦ ਕਾਰਵਾਈ ਕਰਨੀ ਹੁੰਦੀ ਆ ਨਾ, ਫਿਰ ਇਹ ਕੰਧਾਂ ਟੱਪ ਕੇ ਘਰਾਂ 'ਚ ਵੀ ਕਰੇ ਆਉਂਦੇ ਆ ਗੱਡੀਆਂ ਤੇ ਕਾਰਵਾਈ, ਤੇ ਜਦ ਨਾ ਕਰਨੀ ਹੋਵੇ ਫਿਰ ਜੋ ਮਰਜ਼ੀ ਨੰਗਾ ਨਾਚ ਕਰੀ ਜਾਣ, ਫਿਰ ਕਿਹਨੇ ਕਾਰਵਾਈ ਕਰਨੀ ਹੈ?
ਬਿਲਕੁਲ।
10-12 ਕਾਰਾਂ ਐਨ ਫੁੱਲ ਮੁੰਡਿਆਂ ਨਾਲ ਭਰ ਕੇ ਇੱਥੇ ਫਿਰਦੀਆਂ ਹੁੰਦੀਆਂ ਨੇ ਪੂਰੀ ਰਾਤ।
ਅੱਛਾ।
ਰਾਤ ਦੋ ਮਸ਼ੀਨਾਂ ਚੱਲੀਆਂ ਨੇ, ਇੱਕ ਜੀਸੀਬੀ ਚੱਲਦੀ ਸੀ, ਇੱਕ ਪੋਪਲਾਈਨ ਚੱਲਦੀ ਸੀ। ਘੱਟੋ ਘੱਟ 40 ਟਿੱਪਰ ਭਰੇ ਨੇ ਰਾਤ।
ਕਿੰਨੇ?
40 ਟਿੱਪਰ।
ਜਿਹੜੀਆਂ ਗੱਡੀਆਂ ਨਾ ਹਿਮਾਚਲ ਵਗੈਰਾ ਤੋਂ ਜਾਂ ਬਾਹਰਲੀ ਸਟੇਟ ਤੋਂ ਰੇਤਾ ਲੈ ਕੇ ਆ ਰਹੀਆਂ ਨੇ ਜੀ, ਉਹ ਗੱਡੀਆਂ ਨੂੰ ਜਾਣ ਬੁੱਝ ਕੇ ਇੱਥੇ ਫੜਾਉਂਦੇ ਆ ਮਾਈਨਿੰਗ ਵਾਲਿਆਂ ਨੂੰ। ਫਿਰ ਉਹਨਾਂ ਤੱਕ ਮੈਸੇਜ ਇਹ ਕਨਵੇ ਕਰਿਆ ਜਾਂਦਾ ਵੀ ਸਾਡੀ ਖੱਡ ਤੋਂ ਭਰੋ ਰੇਤਾ, ਉੱਥੋਂ ਨਹੀਂ ਲੈ ਕੇ ਆਉਣਾ। ਇਹ 3 ਮਹੀਨੇ ਦਾ ਜਿਹੜਾ ਰੇਨੀ ਸੀਜ਼ਨ ਆ, ਇਹਦੇ ਵਿੱਚ ਤਾਂ ਮਾਈਨਿੰਗ ਬਿਲਕੁਲ ਹੀ ਬੰਦ ਕੀਤੀ ਹੋਈ ਹੈ ਸਰਕਾਰ ਨੇ ਜੀ। ਹਾਂ, ਤੇ ਉਹਦੇ ਬਾਵਜੂਦ ਵੀ ਐਨ ਸ਼ਰੇਆਮ ਤੁਸੀਂ 10-11 ਵਜੇ ਆ ਕੇ ਇੱਥੇ ਦੇਖ ਸਕਦੇ ਹੋ, ਆਮ ਗੱਡੀਆਂ ਗਾਹ ਪਾਉਂਦੀਆਂ ਫਿਰਦੀਆਂ ਪਿੰਡਾਂ 'ਚ ਜੀ। 2-3 ਕਿਲੋਮੀਟਰ ਤੇ ਹੋਰ ਇੱਕ ਇਹੀ ਬੰਦਿਆਂ ਦੀ ਹੋਰ ਖੱਡ ਚੱਲ ਰਹੀ ਆ।
ਅੱਛਾ।
ਉਹ ਚੌਂਤੇ ਪਿੰਡ ਚਲਾ ਰਹੇ ਨੇ ਜੀ। ਉਹਦੇ ਬਾਰੇ ਵੀ ਜਾਣੂ ਕਰਵਾ ਚੁੱਕੇ ਆ ਅਸੀਂ ਐਸਡੀਓ ਸਾਹਿਬ ਨੂੰ ਵੀ, ਐਕਸੀਅਨ ਸਾਹਿਬ ਨੂੰ ਵੀ, ਤੇ ਜਿਹੜੇ ਟੋਲ ਫ੍ਰੀ ਨੰਬਰ ਨੇ ਚੰਡੀਗੜ੍ਹ ਦੇ, ਉਹਨਾਂ ਤੇ ਵੀ ਅਸੀਂ ਸ਼ਿਕਾਇਤ ਕਰੀ ਆ ਜੀ।
ਚੌਂਤਾ ਪਿੰਡ ਦੇ ਵਿੱਚ ਜਿਹੜੀ ਮਾਈਨਿੰਗ ਹੋ ਰਹੀ ਰਾਤ ਨੂੰ, ਉੱਤੇ ਕੋਈ ਕਾਰਵਾਈ ਕਿਉਂ ਨਹੀਂ?
ਕਾਰਵਾਈ ਹੋਊਗੀ ਜੀ। ਰਾਤੀ ਵੀ ਕੱਲ ਟੀਮ ਭੇਜੀ ਸੀ, ਕੱਲ ਰਾਤੀ ਕੋਈ ਐਕਟਿਵ ਮਾਈਨਿੰਗ ਨਹੀਂ ਮਿਲੀ ਉੱਥੇ, ਬਟ ਅੱਜ ਅਸੀਂ ਰਾਤ ਭੇਜ ਰਹੇ ਹਾਂ ਰਾਤ ਦੁਬਾਰਾ ਫੇਰ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ Ludhiana ਸ਼ਹਿਰ ਦੇ ਬਲੀਏਵਾਲ ਇਲਾਕੇ ਦੀ। ਬਲੀਏਵਾਲ ਇਲਾਕੇ ਦੇ ਵਿੱਚ ਮਾਨ ਸਾਹਿਬ, ਤੁਸੀਂ ਤਾਂ ਬੜਾ ਕਹਿੰਦੇ ਹੋ ਕਿ ਮਾਈਨਿੰਗ ਜਿਹੜੀ ਹੈ ਨਹੀਂ ਹੋ ਰਹੀ ਹੈ, ਲੇਕਿਨ ਮਾਈਨਿੰਗ ਦੀ ਸਾਫ਼ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਜ਼ੀਰੋ ਗਰਾਊਂਡ ਤੋਂ। ਇਹ ਬਲੀਏਵਾਲ ਥਾਣਾ ਮੈਂ ਕੁਮਕਲਾ ਦੇ ਵਿੱਚ ਆਂਦਾ ਵਾ ਤੇ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ। ਜਿਹੜਾ ਸਹਿਯੋਗੀ ਮੇਰਾ ਕੈਮਰਾਮੈਨ ਹਨੀ ਆ, ਤੁਹਾਨੂੰ ਦਿਖਾਏਗਾ ਕਿੰਨੀ ਕੁ ਮਾਈਨਿੰਗ ਰਾਤ ਦੇ ਵਿੱਚ, ਜੋ ਸਾਡੇ ਕੋਲ ਐਕਸਕਲੂਸਿਵ ਤਸਵੀਰ ਆ ਰਾਤ ਦੀ, ਜੋ ਵੀਡੀਓ ਸਾਡੇ ਕੋਲ ਹੈਗੀ ਹੈ, ਉਹ ਵੀਡੀਓ ਨਾਲ ਤੁਸੀਂ ਦੇਖ ਸਕਦੇ ਹੋ ਕਿੰਨੀ ਕੁ ਮਾਈਨਿੰਗ ਇੱਥੇ ਕੀਤੀ ਜਾ ਰਹੀ ਹੈ। ਪੋਪਲਾਈਨ ਦੇ ਨਿਸ਼ਾਨ ਤੱਕ ਬਾਹਰ ਨਿਕਲਣ ਦੇ ਹੈਗੇ ਨੇ। ਇੱਥੇ ਤੁਹਾਨੂੰ ਮੈਂ ਤਸਵੀਰ ਦਿਖਾ ਰਹਾ, ਇੱਥੋਂ ਪੋਪਲਾਈਨਾਂ, ਟਰੱਕ ਜਿਹੜੇ ਹੈਗੇ ਨੇ, ਇੱਥੋਂ ਦੀ ਰੇਤਾ ਭਰ ਕੇ ਲੈ ਕੇ ਗਏ ਨੇ। ਇਹ ਤਸਵੀਰ ਤੁਹਾਨੂੰ ਦਿਖਾਈ ਜਾਂਦੀ, ਟਰੱਕਾਂ ਦੇ ਜੋ ਟਿੱਪਰ ਸੀ ਉਹਨਾਂ ਦੇ ਨਿਸ਼ਾਨ ਟਾਇਰਾਂ ਦੇ। ਜਿਹੜੇ ਮਾਈਨਿੰਗ ਅਫਸਰ ਨੇ ਉਹ ਉਹਨਾਂ ਦਾ ਸਰੇਆਮ ਕਹਿਣਾ ਕਿ ਸਾਨੂੰ ਪਤਾ ਹੀ ਨਹੀਂਗਾ। ਇਹ ਤਸਵੀਰ ਇਸ ਕਰਕੇ ਦਿਖਾਈ ਜਾਊਗੀ ਕਿਉਂਕਿ ਤਾਜ਼ੇ ਨਿਸ਼ਾਨ ਨੇ। ਇਹ ਤਾਜ਼ੇ ਨਿਸ਼ਾਨ ਇਸ ਕਰਕੇ ਹੈ ਕਿ ਦੋ ਟਾਇਰ ਪਿਛਲੇ ਦੇ ਵਿੱਚ ਨਿਸ਼ਾਨ ਬਣਿਆ ਹੋਇਆ ਵਾ, ਵਿੱਚੋਂ ਨਿਕਲ ਕੇ ਮਾਈਨਿੰਗ ਕਰਕੇ ਨਿਕਲੇ ਨੇ। ਉਹ ਤਸਵੀਰ ਤੁਹਾਨੂੰ ਦਿਖਾ ਰਹੀ ਹੈ ਜਿੱਥੇ ਪੋਪਲਾਈਨ ਲੱਗੀ ਹੋਗੀ ਹੈ, ਟਿੱਲੇ ਬਣਾਏ ਹੋਏ ਨੇ। ਕਿੰਨੀ ਕੁ ਮਾਈਨਿੰਗ, ਕਿੰਨੀ ਡੂੰਘੀ ਮਾਈਨਿੰਗ ਕੀਤੀ ਹੈ। ਸਹਿਯੋਗੀ ਨੂੰ ਕਹੂੰਗਾ ਇੱਧਰ ਆਣਗੇ, ਦਿਖਾਣਗੇ ਕਿੰਨੀ ਮਾਈਨਿੰਗ ਕੀਤੀ ਹੈ। ਥੱਲੋਂ ਪਾਣੀ ਤੱਕ ਆ ਗਿਆ, ਫਲੱਡ ਆ ਸਕਦਾ। ਪਿਛਲੇ ਜਦੋਂ ਫਲੱਡ ਆਏ ਸੀ, ਡੀਸੀ ਨੂੰ ਹੱਥਾਂ ਪੈਰਾਂ ਦੀ ਪੈ ਗਈ ਸੀਗੀ। ਤੇ ਇਹ ਤਸਵੀਰ ਦਿਖਾਈ ਜਾ ਰਹੀ ਹੈ ਜੋ ਨਾਲਾ ਨਾਲ ਹੀ ਹੈ।
ਇਹ ਨਾਲਾ ਨਾਲ ਹੈ, ਜਿਹਦੇ ਕਰਕੇ ਸਾਰਾ ਤਾਮ-ਝਾਮ ਜਿਹੜਾ ਇਹਨਾਂ ਨੇ ਪੂਰਾ ਖੋਲ ਕੇ ਰੱਖਿਆ। ਰਾਤ ਦੀ Ludhiana Live ਕੋਲ ਐਕਸਕਲੂਸਿਵ ਵੀਡੀਓ ਹੈ, ਸਾਡੇ ਨਾਲ ਗੱਲਬਾਤ ਕਰਦੇ ਹਾਂ। ਵੀਰ, ਕਿੰਨੇ ਸਮੇਂ ਤੋਂ ਮਾਈਨਿੰਗ ਹੋ ਰਹੀ ਹੈ?
ਇਹ ਤਕਰੀਬਨ ਜੀ ਅਸੀਂ 17 ਤਰੀਕ ਨੂੰ ਐਪਲੀਕੇਸ਼ਨ ਰਿਟਰਨ ਦੇ ਕੇ ਆਏ ਸੀ, ਉਦੋਂ ਪਹਿਲਾਂ 2-3 ਦਿਨ ਦੀ ਇਹ ਚੱਲ ਰਹੀ ਹੈ ਰੈਗੂਲਰਲੀ ਰਾਤ ਨੂੰ ਮਾਈਨਿੰਗ ਜੀ ਇੱਥੇ। ਤੇ ਬਹੁਤ ਕੰਪਲੇਂਟਾਂ ਦੇਣ ਦੇ ਬਾਵਜੂਦ ਵੀ ਕਿਸੇ ਨੇ ਸਾਨੂੰ ਕੁਛ ਨਹੀਂ ਰਾਹ ਦਿੱਤਾ ਹੈਗਾ ਜੀ। ਤੇ
ਕੀ ਮਾਈਨਿੰਗ ਅਫਸਰ ਕਿੱਥੇ ਫਿਰ?
ਹੁਣ ਉਹ ਤਾਂ ਮਾਈਨਿੰਗ ਅਫਸਰਾਂ ਨੂੰ ਵੀ ਅਸੀਂ ਜਾਣੂ ਕਰਵਾਇਆ ਸੀ ਇਸ ਗੱਲ ਤੋਂ ਸ਼ਨੀਵਾਰ ਨੂੰ ਵੀ।
ਪੈਸਾ ਆਂਦਾ ਉਹਨਾਂ ਨੂੰ?
ਹੁਣ ਤਾਂ ਜੀ ਉਹੀ ਦੱਸ ਸਕਦੇ ਆ ਜਾਂ ਦੇਣੇ ਆ।
ਕੀ ਉਹਨਾਂ ਨੂੰ ਪਤਾ ਨਹੀਂ, ਐਸਡੀਓ ਨੂੰ ਨਹੀਂ ਪਤਾ, ਮਾਈਨਿੰਗ ਅਫਸਰ ਨੂੰ ਨਹੀਂ ਪਤਾ ਕਿ ਇੱਥੇ ਮਾਈਨਿੰਗ ਹੋ ਰਹੀ ਹੈ? ਸੂਬੇ 'ਚ ਅਲਰਟ ਕਰ ਦਿੱਤਾ ਗਿਆ ਵਾ, ਭਾਰੀ ਬਾਰਿਸ਼ ਦਾ ਅਲਰਟ ਹੈਗਾ ਵਾ, ਕੱਲ ਨੂੰ ਫਲੱਡ ਆ ਗਿਆ, ਕੁਛ ਆ ਗਿਆ, ਜ਼ਿੰਮੇਦਾਰ ਕੌਣ ਫਿਰ?
ਇਹ ਜ਼ਿੰਮੇਦਾਰ ਤਾਂ ਦੇਖੋ ਜੀ, ਬਾਅਦ ਚੋਂ ਪਿੰਡਾਂ ਦੇ ਲੋਕਾਂ ਨੇ ਤਾਂ ਪ੍ਰਸ਼ਾਸਨ ਨੂੰ ਹੀ ਕਹਿਣਾ ਵਾ ਵੀ ਅਸੀਂ ਮਰ ਗਏ, ਲੁੱਟ ਗਏ। ਤੇ ਹੁਣ ਜ਼ਿੰਮੇਵਾਰ ਦੇਖੋ, ਜਿਹੜੇ ਜ਼ਿੰਮੇਵਾਰ ਲੋਕ ਨੇ ਉਹ ਤਾਂ ਆਪਦਾ ਕੰਮ ਕਰਕੇ ਲੰਘ ਜਾਂਦੇ ਨੇ ਜੀ। ਮੁੜ ਕੇ ਇਹ ਜ਼ਿਮੀਂਦਾਰ ਤੇ ਕਾਰਵਾਈਆਂ ਕਰੀ ਜਾਣਗੇ, ਉਹ ਤਾਂ ਇੱਕ ਸਿਰਫ ਫਾਰਮੈਲਟੀਆਂ ਨੇ।
ਜਦੋਂ ਮਸ਼ੀਨਾਂ ਸਾਨੂੰ ਲੱਭ ਸਕਦੀਆਂ, ਇੱਕ ਪੱਤਰਕਾਰ ਨੂੰ ਲੱਭ ਸਕਦੀਆਂ, ਮਸ਼ੀਨਾਂ ਚੱਲਦੀਆਂ ਅਸੀਂ ਦੇਖ ਸਕਦੇ ਹਾਂ, ਵੀਡੀਓ ਬਣਾ ਸਕਦੇ ਹਾਂ, ਤੇ ਐਸਡੀਓ ਕਿਉਂ ਨਹੀਂ ਬਣਾ ਸਕਦਾ?
ਉਹ ਤਾਂ ਜੀ ਐਸਡੀਓ ਸਾਹਿਬ ਦੱਸ ਸਕਦੇ ਆ ਵੀ ਕਿਉਂ ਨਹੀਂ ਇਹ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ। ਅਸੀਂ ਤਾਂ ਆਪ ਹੈਰਾਨ ਆ ਬਈ ਇਹ 3 ਮਹੀਨੇ ਦਾ ਜਿਹੜਾ ਰੇਨੀ ਸੀਜ਼ਨ ਆ, ਇਹਦੇ ਵਿੱਚ ਤਾਂ ਮਾਈਨਿੰਗ ਬਿਲਕੁਲ ਹੀ ਬੰਦ ਕੀਤੀ ਹੋਈ ਆ ਸਰਕਾਰ ਨੇ ਜੀ। ਹਾਂ, ਤੇ ਉਹਦੇ ਬਾਵਜੂਦ ਵੀ ਐਨ ਸ਼ਰੇਆਮ ਤੁਸੀਂ 10-11 ਵਜੇ ਆ ਕੇ ਇੱਥੇ ਦੇਖ ਸਕਦੇ ਹੋ, ਆਮ ਗੱਡੀਆਂ ਗਾਹ ਪਾਉਂਦੀਆਂ ਫਿਰਦੀਆਂ ਪਿੰਡਾਂ 'ਚ ਜੀ, ਟਿੱਪਰ ਰੇਤੇ ਵਾਲੇ ਤੇ ਮਸ਼ੀਨਾਂ ਚੱਲਦੀਆਂ ਨੇ ਇੱਥੇ, ਪਤਾ ਨਹੀਂ ਕਿਹਦੀ ਸ਼ੈ ਤੇ ਚੱਲਦੀਆਂ, ਕਿਹਦੀ ਤੇ ਨਹੀਂ ਚੱਲਦੀਆਂ। ਇੱਥੇ ਠੇਕੇਦਾਰ ਦੀ ਗੱਡੀ ਜ਼ਰੂਰ ਅਸੀਂ ਇੱਕ ਕਰਿੰਦੇ ਹੁੰਦੇ ਆ ਜੀ, ਉਹ ਹਿਮਾਚਲ ਨੰਬਰ ਗੱਡੀ 'ਚ।
ਕੌਣ ਆ ਠੇਕੇਦਾਰ? ਅੱਛਾ।
ਹਾਂਜੀ, ਸਕਾਰਪੀਓ ਵੀ ਗੱਡੀ ਹੈ ਇੱਕ ਜੀ।
ਮਤਲਬ ਇਹ ਜਦੋਂ ਤੁਸੀਂ ਪਿੰਡ ਵਾਲੇ ਇੱਥੇ ਪਹੁੰਚ ਜਾਓਗੇ ਰਾਤ ਨੂੰ, ਜਦੋਂ ਉਹਨਾਂ ਕੋਲ ਖੜੋਗੇ, ਲੜਾਈ ਝਗੜਾ ਵੀ ਕਰਦੇ ਹੋਣਗੇ ਉਹ ਤਾਂ?
ਬਿਲਕੁਲ ਜੀ, ਉਹ ਤਾਂ ਕਰਨਗੇ ਹੀ, ਹੁਣ ਜਿਹਦੀ ਪੂੰਛ ਤੇ ਪੈਰ ਰੱਖਾਂਗੇ ਦੰਦੀ ਤਾਂ ਵੱਢੂਗਾ ਹੀ ਜੀ।
ਕਿੱਦਾਂ ਕਿੱਦਾਂ?
30-35 ਜਾਣੇ ਹੁੰਦੇ ਆ ਉਰੇ ਰਾਤ ਨੂੰ।
ਮਤਲਬ ਕੋਈ ਆਊਗਾ, ਇਹਨਾਂ ਦਾ ਸਕੈਮ ਕਰੂਗਾ, ਮਾਰ ਦੇਣਗੇ?
ਹਾਂ ਜੀ ਹਾਂ, ਬਿਲਕੁਲ।
ਇਹ ਤਾਂ ਵਿੱਚ ਦਫਨਾ ਵੀ ਸਕਦੇ, ਉੱਤੇ ਮਿੱਟੀ ਪਾ ਸਕਦੇ ਨੇ।
ਉਹ ਕਿਹੜਾ ਲੱਭਣਾ ਜੀ, ਜੇ ਕੋਈ ਇਕੱਲਾ ਬੰਦਾ ਆ ਗਿਆ, ਕਿੱਥੇ ਟੋਆ ਪੱਟ ਕੇ ਦੱਬ ਦੇਣਗੇ ਉਰੇ।
ਲੱਭਣਾ ਨਹੀਂ ਉਹ?
ਨਾ ਜੀ, ਕਿੱਥੇ ਲੱਭ ਜੂ।
10-12 ਕਾਰਾਂ ਹੁੰਦੀਆਂ ਨੇ ਫੁੱਲ ਭਰ ਕੇ ਜੀ। 10-12 ਕਾਰਾਂ ਐਨ ਫੁੱਲ ਮੁੰਡਿਆਂ ਨਾਲ ਭਰ ਕੇ ਇੱਥੇ ਫਿਰਦੀਆਂ ਹੁੰਦੀਆਂ ਨੇ ਪੂਰੀ ਰਾਤ।
ਅੱਛਾ।
ਰਾਤ ਦੋ ਮਸ਼ੀਨਾਂ ਚੱਲੀਆਂ ਨੇ, ਇੱਕ ਜੀਸੀਬੀ ਚੱਲਦੀ ਸੀ, ਇੱਕ ਪੋਪਲਾਈਨ ਚੱਲਦੀ ਸੀ, ਘੱਟੋ ਘੱਟ 40 ਟਿੱਪਰ ਭਰੇ ਨੇ ਰਾਤ।
ਕਿੰਨੇ?
40 ਟਿੱਪਰ।
40 ਟਿੱਪਰ, ਤੇ ਐਸਡੀਓ ਸੁੱਤਾ ਪਿਆ ਸੀਗਾ?
ਫੋਨ ਲਾਇਆ ਜੀ, ਪੁਲਿਸ ਨੂੰ ਵੀ ਫੋਨ ਲਾਇਆ, ਕੋਈ ਨਹੀਂ ਆਇਆ ਜੀ। 100 ਨੰਬਰ, 112 ਨੰਬਰ ਤੇ ਫੋਨ ਲਾਏ ਨੇ, ਪੀਸੀਆਰ ਵਾਲਿਆਂ ਨੂੰ ਨੰਬਰ ਦਿੱਤਾ ਉਹਨਾਂ ਨੇ, ਪੀਸੀਆਰ ਨੂੰ ਫੋਨ ਲਾਇਆ ਜੀ ਮੌਕੇ ਤੇ। ਪੀਸੀਆਰ ਵਾਲਿਆਂ ਨੇ ਫੋਨ ਚੱਕਿਆ, ਕਹਿੰਦੇ ਅਸੀਂ ਤਾਂ ਜੀ ਪਤਾ ਨਹੀਂ ਕਿਹੜੇ ਪਿੰਡ ਆ। ਅਸੀਂ ਕਿਹਾ ਜੀ ਫੇਰ ਆ ਕੰਮ ਚੱਲੀ ਜਾਣ ਦੀਏ। 3 ਘੰਟੇ ਪੀਸੀਆਰ ਡਿੱਕੀ ਆ ਉਰੇ, ਹਾਲਾਂਕਿ ਕੰਮ ਸ਼ੁਰੂ ਹੋਣ ਤੋਂ ਪਹਿਲਾਂ ਗੇੜਾ ਮਾਰ ਕੇ ਗਈ ਆ ਉਰੋਂ।
ਅੱਛਾ, ਵੀਡੀਓ ਹੈਗੀ ਉਹ?
ਉਹ ਚਲੋ ਛੱਡੋ, ਸਾਰਾ ਕੁਝ ਹੀ ਹੈਗਾ ਜੀ।
ਅੱਛਾ, ਪੀਸੀਆਰ ਮੁਲਾਜ਼ਮ ਇੱਥੇ ਕੋਲ ਲੰਘੇ ਨੇ?
ਪਹਿਲਾਂ ਆ ਕੇ ਗਏ ਆ ਜੀ, ਮਸ਼ੀਨ ਅੰਦਰ ਆਉਣ ਤੋਂ ਪਹਿਲਾਂ ਉਰੇ ਖੜ ਕੇ ਗਏ ਨੇ।
ਫਿਰ ਸੈਟਿੰਗ ਹੋ
ਫਿਰ ਉਹ ਤੋਂ ਬਾਅਦ ਉਧਰੋਂ ਮਸ਼ੀਨ ਆਈ ਆ, ਮੇਰੇ ਕੋਲ ਉਹਦੀ ਵੀਡੀਓ ਪਈ ਆ।
ਅੱਛਾ।
ਮਸ਼ੀਨ ਆਈ ਆ, ਅੰਦਰ ਬੜੀ ਆ ਮਸ਼ੀਨ ਆ ਕੇ ਜਦੇ ਕੰਮ ਸ਼ੁਰੂ ਹੋ ਗਿਆ, ਫਿਰ ਪਾਈਪਲਾਈਨ ਉਤਰੀ ਆ।
ਬਾਈ ਕਿੰਨੀ ਮਾਈਨਿੰਗ, ਇੰਨੀ ਜੋਰਾਂ ਸ਼ੋਰ ਤੇ ਮਾਈਨਿੰਗ ਯਾਰ, ਅਫਸਰ ਕਿੱਥੇ ਆ ਫਿਰ?
ਅਫਸਰ ਜੀ ਰਾਤ ਪੁਲਿਸ ਵਾਲੇ ਆਏ ਸੀਗੇ ਇੱਥੇ ਜੀ ਆਪਣੇ ਜਿਵੇਂ 10 ਕੁ ਵਜੇ ਜੀ, ਤੇ ਉਦੋਂ ਪਹਿਲਾਂ ਜੇਸੀਬੀ ਆਈ ਸੀ ਇੱਧਰੋਂ ਜੀ ਕੂੰ ਤੋਂ, ਜਾਂ ਪੁਲਿਸ ਵਾਲੇ ਆਏ ਨਾ ਜੇਸੀਬੀ ਜਾ ਕੇ ਉੱਥੇ ਖੜ ਗਈ ਜਗ੍ਹਾ ਤੇ ਸਾਹਮਣੇ ਜੀ।
ਅੱਛਾ।
ਤੇ ਉਦੋਂ ਬਾਅਦ ਖੜੇ ਰਹੇ, ਕਹਿੰਦੇ ਜਾਓ ਵੀ ਹੁਣ ਨਹੀਂ ਚੱਲੂਗੀ।
ਅੱਛਾ।
ਤੇ ਅੱਧੇ ਘੰਟੇ ਬਾਅਦ ਦੁਬਾਰਾ ਫੇਰ ਚਲਾਤੀ ਸੀਗੀ ਜੀ।
ਪੁਲਿਸ ਵਾਲੇ ਕਹਿੰਦੇ?
ਹਾਂਜੀ, ਪੁਲਿਸ ਵਾਲੇ ਕਹਿੰਦੇ ਜੀ।
ਅੱਧੇ ਘੰਟੇ ਨਹੀਂ ਚੱਲੂਗੀ?
ਨਹੀਂ ਕਹਿੰਦੇ ਹੁਣ ਕੋਈ ਮਾਈਨਿੰਗ ਨਹੀਂ ਹੋਊਗੀ, ਜਾਂ ਚਲੇ ਗਏ ਇੱਥੋਂ ਜੀ।
ਹਾਂ।
ਬਾਅਦ ਵਿੱਚ ਪੋਕਰੇਨ ਤੇ ਦੂਜੇ ਆ ਕੇ ਪੱਟਣ ਲੱਗੇ। ਮੇਰੇ ਖੇਤ ਆ ਨਾਲ ਜੀ ਸਾਹਮਣੇ ਵਾਲੇ।
ਤੁਹਾਡਾ ਖੇਤ ਆ?
ਹਾਂਜੀ, ਹਾਂਜੀ।
ਜੋ ਤੁਹਾਡੇ ਖੇਤ ਰੁੜ ਗਏ, ਜ਼ਿੰਮੇਦਾਰ ਕੌਣ?
ਇਹਦਾ ਹੀ ਹੁਣ ਇਹਨੂੰ ਕਿਹਾ ਵੀ ਨਿਸ਼ਾਨਦੇਹੀ ਕਰਕੇ ਉਹਦੇ ਕਰੋ, ਕਹਿੰਦਾ ਮੇਰੀ ਕਰਾਈ ਹੋਈ ਆ, ਮੈਂ ਤਾਂ ਇੱਦਾਂ ਹੀ ਚੱਕਣਾ ਜੀ, ਜਿਹਦੇ ਖੇਤ ਆ ਜੀ ਇਹ।
ਬਾਈ ਜੀ ਮੈਨੂੰ ਇੱਕ ਗੱਲ ਦੱਸੋ, ਜਦੋਂ ਮਾਈਨਿੰਗ ਹੀ ਬੰਦ ਆ, ਉਹਨੇ ਕਿਹੜੀ ਨਿਸ਼ਾਨਦੇਹੀ ਕਿਹੜੇ ਅੰਕਲ ਕੋ ਕਰਾ ਲਈ?
ਧੱਕਾ ਹੀ ਆ, ਸ਼ਰੇਆਮ ਧੱਕਾ ਚ ਕਰਦੇ ਆ ਜੀ ਇਹ।
ਹਾਂ।
ਬਰਾਤ ਨੂੰ ਕਰਦੇ ਆ ਕੇ ਆਪਣੇ ਭਰ ਕੇ ਲੈ ਜਾਂਦੇ।
ਜਦੋਂ ਇਸ ਚੀਜ਼ ਦੀ ਮਾਈਨਿੰਗ ਦੀ ਅਪਰੂਵਲ ਮਿਲੀ ਹੁੰਦੀ, ਦਿਨ ਦਿਹਾੜੇ ਚੱਲਦਾ ਕੰਮ, ਚੋਰ ਰਸਤੇ ਕਿਉਂ ਮਿਲਦਾ?
ਉਹੀ ਹੈ ਨਾ, ਬਸ ਜੀ ਰਲ ਮਿਲ ਕੇ ਚੱਲੀ ਜਾਂਦੇ ਆ, ਧੱਕੇ ਨਾਲ ਕਰਦੇ ਆ ਸ਼ਾਮ ਨੂੰ ਜੀ ਬਸ।
ਮਤਲਬ ਪੇਮੈਂਟ ਪੂਮੈਂਟ ਚਲੀ ਜਾਂਦੀ ਹੈ।
ਹਾਂ ਜੀ, ਉਹ ਤਾਂ ਪਤੇ ਜਾਂਦੀ ਹੋਊਗੀ ਤਾਂ ਹੀ ਨਹੀਂ ਆਉਂਦੇ ਹੈਗੇ ਜੀ। ਖੜੇ ਰਾਤ ਅੱਧਾ ਘੰਟਾ ਪੁਲਿਸ ਖੜੀ ਰਹੀ ਆ, ਕਹਿੰਦੇ ਕੋਈ ਨਹੀਂ ਆਵੋ ਜਾਓ ਤੁਸੀਂ, ਅਸੀਂ ਚਲੇ ਗਏ ਜੀ। ਉਦੋਂ ਪੌਣੇ ਘੰਟੇ ਡੇਢ ਘੰਟੇ ਬਾਅਦ ਸਾਰਾ ਕੁਝ ਚੱਲ ਪਿਆ ਦੁਬਾਰਾ ਫੇਰ ਜੀ ਉੱਥੇ।
ਮਿਲਾਤਾ ਜੀ ਪੀਸੀਆਰ ਦੇ ਮੁਲਾਜ਼ਮਾਂ ਦਾ ਨੰਬਰ?
ਲੱਗ ਗਿਆ ਜੀ।
ਦਿਓ ਮੈਨੂੰ ਨੰਬਰ ਦਿਓ। ਧਰਤੀ ਦੇ ਹੇਠੋਂ ਪਾਣੀ ਤੱਕ ਆ ਗਿਆ, ਤੁਹਾਨੂੰ ਦਿਖਾ ਰਿਹਾ ਤਸਵੀਰ।
ਇਹ ਤਾਂ ਬਾਅਦ ਚ ਮਿੱਟੀ ਪਾਈ ਆ ਜੀ।
ਅੱਛਾ।
ਇਹ ਤਾਂ ਹਜੇ ਮਿੱਟੀ ਪਾਤੀ ਜੀ,
ਬਾਅਦ ਚ ਮਿੱਟੀ ਪਾਈ ਆ ਜੀ।
ਪੀਸੀਆਰ ਮੁਲਾਜ਼ਮ ਗੱਲ ਕਰ ਰਹੇ ਹੋ ਸਰ?
ਹਾਂਜੀ।
ਪੀਸੀਆਰ ਮੁਲਾਜ਼ਮ ਗੱਲ ਕਰ ਰਹੇ ਹੋ?
ਹਾਂਜੀ, ਬੋਲੋ ਜੀ।
ਵਿਸ਼ਾਲ ਕਪੂਰ, ਵਿਸ਼ਾਲ ਕਪੂਰ ਗੱਲ ਕਰਦਾ, ਪੱਤਰਕਾਰ Ludhiana Live ਤੋਂ।
ਹਾਂਜੀ ਹਾਂਜੀ, ਬੋਲੋ ਜੀ।
ਸਰ ਤੁਹਾਨੂੰ ਇੱਕ ਇਤਲਾਹ ਆਈ ਹੋਣੀ ਹੈ ਬਲੀਏਵਾਲ ਦੇ ਵਿੱਚ ਮਾਈਨਿੰਗ ਹੋ ਰਹੀ ਹੈ, ਤੁਸੀਂ ਉੱਥੇ ਗਏ ਸੀ ਜਗ੍ਹਾ ਤੇ ਸਰ ਰਾਤ ਨੂੰ?
ਕਿੱਥੇ ਜੀ?
ਬਲੀਏਵਾਲ, ਬਲੀਏਵਾਲ।
ਬੋਲੀਏ, ਕਦੋਂ ਦੀ ਗੱਲ ਹੈ ਜੀ?
ਕੱਲ ਰਾਤੀ ਫੋਨ ਆਇਆ ਸੀ ਤੁਹਾਨੂੰ, ਬਲੀਏਵਾਲ ਮਾਈਨਿੰਗ ਹੋ ਰਹੀ ਹੈ।
ਕੱਲ ਜੀ ਸਾਡੀ ਡਿਊਟੀ ਨਹੀਂ ਸੀ ਕੱਲ, ਪਹਿਲਾਂ ਦੂਜੀ ਡਿਊਟੀ ਹੋਰ ਸੀ।
ਅੱਛਾ, ਹੋਰ ਡਿਊਟੀ ਤੇ ਸੀਗੇ। ਠੀਕ ਹੈ sir, thank you, thank you.
ਠੀਕ ਹੈ।
ਚਲੋ ਡਿਊਟੀ ਬਦਲ ਜਾਂਦੀ, ਰਾਤ ਦੇ ਮੁਲਾਜ਼ਮ ਹੋਰ ਹੁੰਦੇ, ਦਿਨ ਦੇ ਹੋਰ ਹੁੰਦੇ ਨੇ। ਲੇਕਿਨ ਹੁਣ ਫਿਰ ਅਸਰ ਕਿਹਨੂੰ ਪਏਗਾ?
ਅਸਰ ਤਾਂ ਦੇਖੋ ਜੀ ਇੱਥੇ ਆਮ ਲੋਕਾਂ ਤੇ ਹੀ ਪੈਣਾ ਵਾ। ਇਹ ਮੁੜ ਕੇ ਕੱਲ੍ਹ ਨੂੰ ਆਮ ਲੋਕਾਂ ਨੇ ਪ੍ਰਸ਼ਾਸਨ ਨੂੰ ਕਹਿਣਾ ਵਾ, ਹੁਣ ਪ੍ਰਸ਼ਾਸਨ ਸੁੱਤਾ ਪਿਆ ਜੀ। ਮੁੜ ਕੇ ਜਦੋਂ ਲੋਕਾਂ ਨੇ ਚੀਕਾਂ ਮਾਰਨੀਆਂ ਫਿਰ ਪ੍ਰਸ਼ਾਸਨ ਲੋਕਾਂ
ਬਾਈ ਰੋ ਤਾਂ ਰਿਹਾ ਵਿਚਾਰਾ, ਮੇਰੇ ਪਿੰਡ ਦੀ ਜਗ੍ਹਾ ਦਾ ਹਿਸਾਬ ਕਰ ਦਿਓ। ਕੀ ਹਿਸਾਬ ਕਰਾਣਾ ਬਾਈ?
ਬਾਈ ਇਹੀ ਕਹਿਣਾ ਵੀ ਆਪਣੇ ਦਿਨੇ ਕਰਨੀ ਨਾਲ ਜਗ੍ਹਾ ਛੱਡੋ, ਦੇਖੋ ਉਧਰ ਨਾਲ ਤੇ ਇੱਕ ਉਹ ਆਪਾਂ ਖੇਤ ਦੇ ਜੀ ਜਮਾਂ ਨਾਲ ਚੱਕਦੀ ਇਹਨਾਂ ਨੇ ਮਿੱਟੀ।
ਨੰਬਰ ਲਿਖੋ।
ਉਹ ਕਹਿੰਦੇ ਆ ਤਾਂ ਬਸ ਕਹਿੰਦਾ ਲਾ ਦੂੰਗਾ ਲਾ ਦੂੰਗਾ, ਇੱਦਾਂ ਕਰੀ ਜਾਂਦੇ ਆ, ਨਾ ਲਾਉਂਦੇ ਜਾਣਗੇ ਜੀ। ਸਵੇਰੇ 6 ਵਜੇ ਮਸ਼ੀਨ ਲੈ ਚੱਲ ਜਾਂਦੇ ਆ ਜੀ ਬਸ।
2-3 ਕਿਲੋਮੀਟਰ ਤੇ ਹੋਰ ਇੱਕ ਇਹੀ ਬੰਦਿਆਂ ਦੀ ਹੋਰ ਖੱਡ ਚੱਲ ਰਹੀ ਆ।
ਅੱਛਾ।
ਉਹ ਚੌਂਤੇ ਪਿੰਡ ਚਲਾ ਰਹੇ ਨੇ ਜੀ।
ਲੇਕਿਨ
ਉਹਦੇ ਬਾਰੇ ਵੀ ਜਾਣੂ ਕਰਵਾ ਚੁੱਕੇ ਆ ਅਸੀਂ ਐਸਡੀਓ ਸਾਹਿਬ ਨੂੰ ਵੀ, ਐਕਸੀਅਨ ਸਾਹਿਬ ਨੂੰ ਵੀ, ਤੇ ਜਿਹੜੇ ਟੋਲ ਫ੍ਰੀ ਨੰਬਰ ਨੇ ਚੰਡੀਗੜ੍ਹ ਦੇ, ਉਹਨਾਂ ਤੇ ਵੀ ਅਸੀਂ ਸ਼ਿਕਾਇਤ ਕਰੀ ਆ ਜੀ। ਐਸਐਸਪੀ ਵਿਜੀਲੈਂਸ ਸਾਹਿਬ ਨੂੰ ਵੀ ਐਪਲੀਕੇਸ਼ਨ ਲਿਖ ਕੇ ਦੇ ਕੇ ਆਏ ਆ।
ਕੋਈ ਕਾਰਵਾਈ ਨਹੀਂ?
ਹਜੇ ਤੱਕ ਤਾਂ ਕੁਝ ਨਹੀਂ ਹੋਇਆ ਜੀ, 17 ਤਰੀਕ ਦੀ ਦਿੱਤੀ ਹੋਈ
8 ਐਮਐਲਏ ਨੇ Ludhiana ਸ਼ਹਿਰ ਦੇ।
ਹਾਂਜੀ, ਦੇਖੋ ਇਹ ਤੁਹਾਡੇ ਸਾਹਮਣੇ ਜੀ ਪ੍ਰਸ਼ਾਸਨ ਕੀ ਕਰ ਰਿਹਾ ਤੇ ਕੀ ਨਹੀਂ। ਜੇ ਉਹ ਆਮ ਇੱਕ ਜ਼ਿਮੀਂਦਾਰ ਆਪਦੇ ਖੇਤ 'ਚ ਮਾੜਾ ਜਿਹਾ ਟੋਆ ਪਾ ਲਵੇ ਜੀ, ਦੇਖ ਲਓ ਤੁਸੀਂ ਡਾਂਗਾ ਸੋਟੇ ਜਦੇ ਚੱਲ ਪੈਂਦੇ ਆ ਉਹਦੇ।
ਵੱਡਾ ਵੱਡਾ ਯਾਰ ਕਿਹਾ ਜਾ ਸਕਦਾ, ਅਗਰ ਵੱਡਾ ਮਗਰਮੱਛ ਹੋਵੇ ਤਾਂ ਕੀ ਨਹੀਂ ਕਰ ਸਕਦਾ ਯਾਰ। ਵੱਡਾ ਮਗਰਮੱਛ, ਵੱਡਾ ਮੂੰਹ ਯਾਰ।
ਇਹ ਤਾਂ ਰਾਤ ਡਿਊਟੀ ਤੇ ਸੀਗੇ ਇੱਕ ਅਫਸਰ ਘਵਾੜੇ, ਅੱਧਾ ਘੰਟੇ ਬਾਅਦ ਅਸੀਂ ਫੋਨ ਲਾਇਆ ਉਹਨਾਂ ਨੂੰ, ਉਹ ਫੋਨ ਹੀ ਨਹੀਂ ਚੱਕਿਆ ਉਹਨਾਂ ਨੇ।
ਉਹਨਾਂ ਨੇ ਫੋਨ ਨਹੀਂ ਚੱਕਿਆ?
ਨਾ ਜੀ, ਮਾਈਨਿੰਗ ਇੰਚਾਰਜ।
ਮੈਨੂੰ ਇੱਕ ਗੱਲ ਦੱਸੋ, ਮਾਈਨਿੰਗ ਅਫਸਰ ਤਾਂ ਕਾਰਵਾਈ ਕਰਨ ਤੇ ਲੱਗਾ ਹੁੰਦਾ, ਮਾਈਨਿੰਗ ਵਾਲਾ ਤਾਂ ਕਹਿੰਦਾ ਮੈਨੂੰ ਦੱਸੋ।
ਖੜੇ ਸੀ ਅੱਧਾ ਘੰਟਾ ਪਹਿਲਾਂ, ਘਵਾੜੇ ਖੜੇ ਸੀ, ਗੱਡੀਆਂ ਰੋਕ ਰੋਕ ਕੇ ਚੈੱਕ ਕਰ ਰਹੇ ਸੀ।
ਅੱਛਾ।
ਉਹ ਤੋਂ ਬਾਅਦ ਫੋਨ ਨਹੀਂ ਚੱਕਿਆ।
ਫਿਰ ਉੱਥੋਂ ਗੱਡੀਆਂ ਤੋਂ ਫਿਰ ਕੋਈ ਹਿਸਾਬ ਕਿਤਾਬ ਹੁੰਦਾ ਹੋਣਾ।
ਇਹ ਗੱਡੀਆਂ ਨਹੀਂ ਨਾ ਚੱਕਣ। ਜਦੋਂ ਆਹ ਟੱਕ ਚੱਲ ਪਿਆ, ਬਸ ਜਦੇ ਉਹ ਘਵਾੜੇ ਤੋਂ ਡਿਊਟੀ ਚੱਕਤੀ ਉਹਨਾਂ ਨੇ ਆਪਦੀ, ਵੀ ਹੁਣ ਇਹ ਲੰਘਣਗੀਆਂ ਉੱਥੇ ਦੀ।
ਹਾਂ, ਕਿਉਂਕਿ ਸਾਨੂੰ ਫਿਰ ਸਮਾਨ ਵੀ ਪਹੁੰਚਿਆ ਹੋਊਗਾ ਉਹਨਾਂ ਨੂੰ ਫਿਰ।
ਗੱਲ ਪੈਸੇ ਪਹੁੰਚੇ ਹੋਣਗੇ।
ਪਹੁੰਚੇ ਹੋਣਗੇ ਕਿ ਨਹੀਂ?
ਬਿਲਕੁਲ ਜੀ।
ਫਿਰ ਇਹ ਕੰਮ ਹੁੰਦਾ ਕਿੱਦਾਂ ਹੋਣਾ ਫਿਰ?
ਇਹ ਸਾਰਾ ਹੀ ਉੱਤੇ ਲੈ ਦੇ ਕੇ ਕੰਮ ਹੁੰਦਾ ਜੀ, ਥੱਲੇ ਤੋਂ ਉੱਤੇ ਤੱਕ।
ਹਾਂ।
ਇਹ ਬਿਜ਼ਨਸ ਕਰਨ ਦੀ ਸਟ੍ਰੈਟਜੀ ਦੇਖੋ ਜੀ ਤੁਸੀਂ ਬਈ, ਜਿਹੜੀਆਂ ਗੱਡੀਆਂ ਨਾ ਹਿਮਾਚਲ ਵਗੈਰਾ ਤੋਂ ਜਾਂ ਬਾਹਰਲੀ ਸਟੇਟ ਤੋਂ ਰੇਤਾ ਲੈ ਕੇ ਆ ਰਹੀਆਂ ਨੇ ਜੀ, ਉਹ ਗੱਡੀਆਂ ਨੂੰ ਜਾਣ ਬੁੱਝ ਕੇ ਇੱਥੇ ਫੜਾਉਂਦੇ ਆ ਮਾਈਨਿੰਗ ਵਾਲਿਆਂ ਨੂੰ। ਫਿਰ ਉਹਨਾਂ ਤੱਕ ਮੈਸੇਜ ਇਹ ਕਨਵੇ ਕਰਿਆ ਜਾਂਦਾ ਵੀ ਸਾਡੀ ਖੱਡ ਤੋਂ ਭਰੋ ਰੇਤਾ, ਉੱਥੋਂ ਨਹੀਂ ਲੈ ਕੇ ਆਉਣਾ।
ਫਿਰ ਇੱਕ ਟਿੱਪਰ ਕੀ ਰੇਟ ਹੈ?
ਇੱਥੇ ਤਕਰੀਬਨ, ਕਿਉਂਕਿ ਸਾਡੇ ਕਈ ਜਾਣਕਾਰ ਬੰਦਿਆਂ ਦੀਆਂ ਗੱਡੀਆਂ ਵੀ ਭਰਦੀਆਂ ਇੱਥੋਂ, ਚਲੋ ਮਜਬੂਰੀ ਹੁੰਦੀ ਆ, ਕਿਸ਼ਤਾਂ ਵਾਲਿਆਂ ਨੇ ਕਿਸ਼ਤਾਂ ਭਰਨੀਆਂ ਗੱਡੀਆਂ ਵਾਲੇ, 16,000 ਰੁਪਏ ਲੈ ਰਹੇ ਆ ਜੀ ਇੱਕ ਟਿੱਪਰ ਦਾ।
16,000 ਰੁਪਈਆ 1000 ਫੁੱਟ ਦਾ?
ਹਾਂਜੀ, 800 ਫੁੱਟ ਦਾ ਜੀ।
800 ਫੁੱਟ ਦਾ।
16,000 ਆ ਜੀ।
ਬੜਾ ਮੋਟਾ ਰੁਪਈਆ ਕਮਾ ਰਹੇ ਦੋ ਨੰਬਰ ਦੀ ਇਨਲੀਗਲ ਮਾਈਨਿੰਗ ਤੋਂ। ਫਿਰ ਅਫਸਰਾਂ ਦੇ ਲੱਗਦਾ ਗਿਆ ਹੋਣਾ ਮਾਲ ਪੱਤਾ ਕੁਛ।
ਬਾਈ ਜੀ, ਜਦ ਕਾਰਵਾਈ ਕਰਨੀ ਹੁੰਦੀ ਆ ਨਾ, ਫਿਰ ਇਹ ਕੰਧਾਂ ਟੱਪ ਕੇ ਘਰਾਂ 'ਚ ਵੀ ਕਰੇ ਆਉਂਦੇ ਆ ਗੱਡੀਆਂ ਤੇ ਕਾਰਵਾਈ। ਤੇ ਜਦ ਨਾ ਕਰਨੀ ਹੋਵੇ ਫਿਰ ਜੋ ਮਰਜ਼ੀ ਨੰਗਾ ਨਾਚ ਕਰੀ ਜਾਣ, ਫਿਰ ਕਿਹਨੇ ਕਾਰਵਾਈ ਕਰਨੀ ਆ ਇੱਥੇ?
ਬਿਲਕੁਲ, ਕਰਦੇ ਇੱਕ ਮਿੰਟ।
ਤੇ ਇਸੇ ਗੱਲ ਕਰਕੇ ਸਾਨੂੰ ਠੇਕੇਦਾਰ ਦੇ ਕਰਿੰਦੇ ਦਾ ਮੈਨੂੰ ਖੁਦ ਬਕਾਇਦਾ ਫੋਨ ਆਇਆ, ਮੈਨੂੰ ਰਾਤ ਨੂੰ ਮੈਂ 11 ਵਜੇ ਸੁੱਤੇ ਪਏ ਨੂੰ ਮੈਨੂੰ ਕਹਿੰਦਾ ਤੂੰ ਸ਼ਿਕਾਇਤ ਕਰਦਾ ਵਾ।
ਹਾਂਜੀ।
ਤੇ ਮੈਂ ਕਿਹਾ ਵੀ ਮੈਂ ਸ਼ਿਕਾਇਤ, ਮੈਂ ਤਾਂ ਘਰ ਸੁੱਤਾ ਪਿਆ ਵਾ, ਸ਼ਿਕਾਇਤ ਵਾਲੀ ਤਾਂ ਕੋਈ ਗੱਲ ਨਹੀਂ। ਪਰ ਫਿਰ ਜਦ ਮੈਂ ਕਿਹਾ ਵੀ ਹੁਣ ਤੁਸੀਂ ਸੁੱਤੇ ਪਏ ਨੂੰ ਠਾਲੇ ਲਿਆ, ਹੁਣ ਮੈਂ ਫਿਰ ਦੂਜੇ ਦਿਨ ਫਿਰ ਮੈਂ ਦੱਸਤਾ ਉਹਨਾਂ ਨੂੰ ਵੀ ਭਾਈ ਮੈਂ ਸ਼ਿਕਾਇਤ ਕਰਨੇ ਚੱਲਿਆ, ਵੀ ਤੁਸੀਂ ਕਰਦੇ ਹੋ ਕੰਮ ਫਿਰ ਮੈਂ ਕਰੇ ਉਹਨਾਂ ਵਾ ਸ਼ਿਕਾਇਤ, ਜੇ ਤੁਸੀਂ ਮੈਨੂੰ ਦਬਕੇ ਹੀ ਮਾਰਦੇ ਹੋ ਫਿਰ ਮੈਂ ਸ਼ਿਕਾਇਤ ਕਰੇ ਆਉਣਾ ਜੀ।
ਬਿਲਕੁਲ, ਇਹ ਮਾਈਨਿੰਗ ਦਿਖਾ ਰਿਹਾ ਮਾਨ ਸਾਹਿਬ, ਜ਼ਿਲ੍ਹਾ Ludhiana, ਸੂਬਾ ਪੰਜਾਬ, ਇੰਨੀ ਵੱਡੀ ਮਾਈਨਿੰਗ ਪਿੰਡ ਦੇ ਵਿੱਚ ਹੋ ਰਹੀ ਬੱਲੀਏਵਾਲ ਦੇ ਵਿੱਚ, ਨਾਲ ਹੀ ਪਿੰਡ ਚੌਂਤੇ, ਉੱਥੇ ਮਾਈਨਿੰਗ ਹੋ ਰਹੀ ਹੈ। ਇਹ ਤਸਵੀਰਾਂ ਤੁਹਾਨੂੰ ਇਸ ਕਰਕੇ ਦਿਖਾ ਰਿਹਾ, ਪੋਪਲਾਈਨ ਦੀ ਤਸਵੀਰਾਂ ਦਿਖਾ ਰਹੇ, ਪੋਪਲਾਈਨ ਜਿਹੜੀ ਲਕੋਈ ਹੋਈ ਉਹ ਵੀ ਤੁਹਾਨੂੰ ਦਿਖਾਵਾਂ ਕਿੱਥੇ ਖੜੀ ਹੈ ਪੋਪਲਾਈਨ। ਇੱਥੋਂ ਦੀ ਨਿਕਲੀ ਪੋਪਲਾਈਨ, ਇੱਥੇ ਨਿਸ਼ਾਨ ਨੇ, ਤੁਹਾਨੂੰ ਜੋ ਤਸਵੀਰ ਦਿਖਾ ਰਹੇ ਹਾਂ। ਜਿਹੜੀ ਉਹ ਦੂਰ ਸਾਰੀ ਇੱਕ ਪੋਪਲਾਈਨ ਤੁਹਾਨੂੰ ਨਜ਼ਰ ਆ ਰਹੀ ਹੈ, ਪੋਪਲਾਈਨ ਇੱਥੋਂ ਹੀ ਨਿਕਲ ਕੇ ਉਹ ਇਨਲੀਗਲ ਮਾਈਨਿੰਗ ਤੇ ਜਾਂਦੀ ਹੈ ਤੇ ਮਾਈਨਿੰਗ ਕਰਕੇ ਰਫੂ ਚੱਕਰ ਹੋ ਕੇ ਉਹ ਚਲੀ ਜਾਂਦੀ ਦੂਰ ਸਾਰ। ਇਹ ਕੈਮਰੇ ਨਿਗਾਹ ਤੋਂ ਨਹੀਂ ਬਚ ਸਕਦੀ, Ludhiana Live ਦੇ ਕੈਮਰੇ ਤੋਂ ਨਹੀਂ ਬਚ ਸਕਦੀ, ਲੇਕਿਨ ਅਫਸਰਾਂ ਨੂੰ ਆ ਮਸ਼ੀਨ ਨਹੀਂ ਲੱਭੇਗੀ ਕੈਮਰਾ। ਲੇਕਿਨ ਅਫਸਰਾਂ ਨੂੰ ਇਹ ਮਸ਼ੀਨ ਇਸ ਕਰਕੇ ਨਹੀਂ ਲੱਭੇਗੀ ਕਿਉਂਕਿ ਅਫਸਰਾਂ ਨੇ ਇੱਥੇ ਪਹੁੰਚਣਾ ਹੀ ਨਹੀਂਗਾ। ਜਿਹੜੇ ਟਿੱਪਰ ਰਾਤ ਨੂੰ ਲੰਘਦੇ ਨੇ, ਇਸ ਰੋਡ ਤੋਂ ਲੰਘਦੇ ਨੇ, ਇਹ ਕੱਚੇ ਰੋਡ ਤੋਂ ਲੰਘ ਕੇ ਦੂਜੀ ਸਾਈਡ ਤੋਂ ਪੱਕੇ ਰੋਡ ਤੋਂ ਲੰਘਦੇ ਨੇ, ਲੇਕਿਨ ਕੋਈ ਕਾਰਵਾਈ ਨਹੀਂ। ਇੱਕ ਪਾਸੇ ਸੂਬੇ ਦੇ ਵਿੱਚ ਭਾਰੀ ਮੀਂਹ ਨੂੰ ਲੈ ਕੇ ਅਲਰਟ ਜਾਰੀ ਕਰ ਦਿੱਤਾ ਗਿਆ, ਲੇਕਿਨ ਮਾਈਨਿੰਗ ਅਫਸਰਾਂ ਦੀ ਨੀਂਦ ਖੁੱਲਣ ਦਾ ਨਾਮ ਨਹੀਂ ਲੈ ਰਹੀ। ਇੱਕ ਵਾਰੀ ਦੁਬਾਰਾ ਮਨਪ੍ਰੀਤ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਦੇਖਦੇ ਹਾਂ ਕਿ ਮਨਪ੍ਰੀਤ ਜੀ, ਮਾਈਨਿੰਗ ਅਫਸਰ ਗੱਲ ਕਰਦੇ ਹੋ, ਐਸਡੀਓ ਸਾਹਿਬ?
ਹਾਂਜੀ ਬ੍ਰਦਰ, ਥੋੜਾ ਬਿਜ਼ੀ ਸੀਗਾ, ਰੁਕੀ ਕਰਾਂ।
ਨਹੀਂ, ਇੱਕ ਛੋਟਾ ਸਵਾਲ ਸੀਗਾ ਸਰ, ਜੇ ਕਿ ਬੱਲੀਏਵਾਲ ਤੇ ਚੌਂਤਾ ਪਿੰਡ ਦੇ ਵਿੱਚ ਜਿਹੜੀ ਮਾਈਨਿੰਗ ਹੋ ਰਹੀ ਰਾਤ ਨੂੰ, ਉੱਤੇ ਕੋਈ ਕਾਰਵਾਈ ਕਿਉਂ ਨਹੀਂ?
ਕਾਰਵਾਈ ਹੋਊਗੀ ਜੀ। ਮੈਂ ਰਾਤੀ ਵੀ ਕੱਲ ਟੀਮ ਭੇਜੀ ਸੀ, ਕੱਲ ਰਾਤੀ ਕੋਈ ਐਕਟਿਵ ਮਾਈਨਿੰਗ ਨਹੀਂ ਮਿਲੀ ਉੱਥੇ, ਬਟ ਅੱਜ ਅਸੀਂ ਰਾਤ ਭੇਜ ਰਹੇ ਹਾਂ ਰਾਤ ਦੁਬਾਰਾ ਫੇਰ।
ਲੇਕਿਨ ਸਰ, ਉਹ ਤਾਂ ਟਿੱਲੇ ਟਿੱਲੇ ਬਣੇ ਹੋਏ ਨੇ।
ਜੇ ਅੱਜ ਕੋਈ ਵੀ ਕਾਰਵਾਈ ਕਰਾਂਗੇ ਜੀ।
ਲੇਕਿਨ ਸਰ, ਉਹ ਮਨਪ੍ਰੀਤ ਜੀ, ਉਹ ਤਾਂ ਟਿੱਲੇ ਬਣੇ ਹੋਏ ਨੇ ਰੇਤ ਦੇ ਵੱਡੇ ਵੱਡੇ, ਲੇਕਿਨ ਐਕਚੁਅਲੀ ਮਾਈਨਿੰਗ ਕੀਤੀ ਕਿੰਨੇ ਫਿਰ ਉਹ?
ਗੱਲ ਨਹੀਂ ਹੈ। ਪਤਾ ਕੀ ਗੱਲ ਹੈ ਜੀ ਡੀਅਰ, ਉਹ ਸਾਨੂੰ ਵੀ ਨਹੀਂ ਪਤਾ। ਜਦੋਂ ਹੁਣ ਰੰਗੇ ਹੱਥੀਂ ਬੰਦਾ ਫੜਿਆ ਜਾਊਗਾ ਤਾਂ FIR ਹੋ ਜਾਏਗੀ।
ਜੀ, ਲੇਕਿਨ ਇੱਕ ਪਾਸੇ ਤਾਂ ਸੂਬੇ ਨੂੰ ਕਿਹਾ ਜਾ ਰਿਹਾ ਕਿ ਪਾਣੀ ਦਾ ਅਲਰਟ ਹੈ, ਬਾੜ ਹੜ੍ਹ ਵੀ ਆ ਸਕਦੇ ਨੇ, ਲੇਕਿਨ ਇਹ ਜਿਹੜੀ ਮਾਈਨਿੰਗ ਕੀਤੀ ਜਾ ਰਹੀ, ਕੀ ਕਾਰਵਾਈ ਕੀਤੀ ਜਾਊਗੀ? ਮਾਈਨਿੰਗ ਐਕਟ ਦੇ ਤਹਿਤ ਕਾਰਵਾਈ ਕੀਤੀ ਜਾਊਗੀ?
ਜੀ ਹਾਂਜੀ।
ਲੇਕਿਨ ਸਰ, ਸਰਕਾਰ ਵੱਲੋਂ ਬੰਦ ਕੀਤੀ ਗਈ ਹੈ, ਸਰਕਾਰ ਦੀ ਧੱਜੀਆਂ ਉਡਾਈ ਜਾ ਰਹੀ ਹੈ ਹੁਕਮਾਂ ਦੀਆਂ।
ਡੀਅਰ, ਮੇਰੀ ਗੱਲ ਸੁਣੋ।
ਜੀ।
ਮੈਂ ਕਹਿ ਰਿਹਾ ਜੀ ਅਸੀਂ ਟੀਮ ਭੇਜ ਰਹੇ ਹਾਂ। ਕੱਲ ਇਸ ਵਿੱਚ ਗੱਲ ਕੀ ਸੀਗਾ ਕਿ ਇੱਕ ਤਾਂ ਹੁੰਦਾ ਕਿ ਚੋਰ ਰੰਗੇ ਹੱਥੀਂ ਫੜਿਆ ਜਾਵੇ।
ਜੀ।
ਤਾਂ ਉਹ ਸਭ ਤੋਂ ਵਧੀਆ ਹੁੰਦਾ ਕਿ ਜ਼ਮੀਨ ਮਾਲਕ ਤੇ ਕਾਰਵਾਈ ਕਰ ਦਾਂਗੇ ਅਸੀਂ।
ਜੀ।
ਬਟ ਇੱਕ ਜਿਹੜਾ ਉਹ ਬੰਦਾ ਕੋਈ ਉੱਥੇ ਮਸ਼ੀਨ ਲਾ ਕੇ ਬੈਠਾ ਵਾ, ਜਦੋਂ ਸਾਨੂੰ ਮਸ਼ੀਨ ਮਿਲ ਜੇ ਤਾਂ ਅਸੀਂ ਉੱਥੇ FIR ਵੀ ਕਰ ਦਿੰਦਾ, ਕਾਰਵਾਈ ਵਧੀਆ ਹੋ ਜਾਏਗੀ।
ਚਲੋ, ਅਸੀਂ ਵੀ ਆਸ ਕਰਾਂਗੇ ਕਾਰਵਾਈ ਜ਼ਰੂਰ ਹੋਊਗੀ।
ਹਾਂਜੀ ਹਾਂਜੀ, ਹੋਊਗੀ ਜੀ, ਹੋਊਗੀ।
ਚਲੋ, ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਮਨਪ੍ਰੀਤ ਜੀ ਸੀਗੇ, ਐਸਡੀਓ ਨੇ, ਮਾਈਨਿੰਗ ਅਫਸਰ ਨੇ। ਲੇਕਿਨ ਦੇਖਦੇ ਹਾਂ ਕਿ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ ਕਿ ਨਹੀਂ ਲਿਆਂਦੀ ਜਾਊਗੀ, ਲੇਕਿਨ ਸਮਾਂ ਹੀ ਦੱਸ ਸਕਦਾ। ਜਿਹੜੇ ਵੱਡੇ ਵੱਡੇ ਟੀਲੇ ਤੇ ਰਾਤ ਦਾ ਇੱਕ ਸਟਿੰਗ ਤੁਸੀਂ ਦੇਖ ਰਹੇ ਹੋ, ਇਹ ਸਟਿੰਗ Ludhiana ਸ਼ਹਿਰ ਦੇ ਵਿੱਚ, ਮਾਨ ਸਾਹਿਬ, Ludhiana ਸ਼ਹਿਰ ਦੇ ਵਿੱਚ, ਤੁਹਾਡਾ ਸੂਬਾ ਪੰਜਾਬ ਹੈ ਤੇ ਇਹ ਜਗ੍ਹਾ ਜਿਹੜੀ ਹੈਗੀ ਹੈ Ludhiana ਦੇ ਮਿਹਰਬਾਨ ਇਲਾਕੇ ਨੂੰ ਪੈਂਦੀ ਹੈ ਤੇ ਪਿੰਡ ਬੱਲੀਏਵਾਲ ਦੇ ਚੌਂਤੇ ਦੇ ਵਿੱਚ ਜਿਹੜੀ ਲਗਾਤਾਰ ਮਾਈਨਿੰਗ ਹੋ ਰਹੀ ਹੈ, ਮਾਈਨਿੰਗ ਅਫਸਰਾਂ ਦੀ ਅੱਖ ਕਿਉਂ ਬੰਦ ਹੈ? ਲੇਕਿਨ ਤੁਸੀਂ ਤਾਂ ਵੱਡੇ ਵੱਡੇ ਦਾਅਵੇ ਕਰਦੇ ਹੋ ਕਿ ਪੰਜਾਬ ਦੇ ਵਿੱਚ ਜਿਹੜੇ ਆ ਅਮਨ ਸ਼ਾਂਤੀ ਵਿਵਸਥਾ ਕਾਨੂੰਨ ਬਣਾ ਕੇ ਰੱਖਿਆ ਜਾਊਗਾ, ਲੇਕਿਨ ਇਹ ਜਿਹੜੀ ਇਨਲੀਗਲ ਮਾਈਨਿੰਗ ਹੋ ਰਹੀ ਹੈ ਤੇ ਕਾਰਵਾਈ ਕਿਉਂ ਨਹੀਂ? ਇੱਕ ਵੱਡਾ ਸਾਰਾ ਕੁਐਸਚਨ ਮਾਰਕ ਮਾਈਨਿੰਗ ਅਫਸਰਾਂ ਦੇ ਉੱਤੇ ਪੈਦਾ ਹੁੰਦਾ ਹੈ ਕਿ ਆਖਿਰ ਇੰਨੇ ਸਮੇਂ ਤੋਂ ਮਾਈਨਿੰਗ ਹੋਣ ਦੇ ਬਾਵਜੂਦ ਕਾਰਵਾਈ ਜ਼ੀਰੋ ਕਿਉਂ?